ਇੱਕ ਹੀ ਪਿੰਡ ਦੇ 9 ਨੌਜਵਾਨ ਮਾਰੇ ਗਏ ਏਅਰ ਇੰਡੀਆ AI 171 ਦੇ ਵਿੱਚ, ਜੋ ਕਿ 12 ਜੂਨ 2025 ਨੂੰ ਅਹਿਮਦਾਬਾਦ ਤੋਂ ਲੰਡਨ ਜਾ ਰਹੀ ਸੀ। ਹੁਣ ਇੱਥੇ ਸਵਾਲ ਉੱਠਦਾ ਜੀ, ਇਹ ਇੱਕੋ ਪਿੰਡ ਦੇ 9 ਨੌਜਵਾਨ ਇਸ ਫਲਾਈਟ ਦੇ ਵਿੱਚ ਕੀ ਕਰ ਰਹੇ ਸਨ? ਕੀ ਇਹ ਇੱਕ ਦੂਜੇ ਨੂੰ ਜਾਣਦੇ ਸਨ? ਜਾਂ ਹੋਰ ਜਿਹੜੇ ਹੈਗੇ ਬੜੇ ਸਵਾਲ ਹੈਗੇ ਸਾਹਮਣੇ ਆ ਰਹੇ ਨੇ ਇਸ ਚੀਜ਼ ਦੇ। ਇਸ ਫਲਾਈਟ ਦੇ ਵਿੱਚੋਂ ਜਿਹੜਾ ਇੱਕ ਹੀ ਪਰਸਨ ਬਚਿਆ ਸੀਗਾ, ਇੱਕੋ ਹੀ ਪੈਸੰਜਰ ਜਿਹੜਾ ਸਰਵਾਈਵ ਕਰ ਸਕਿਆ ਸੀ ਇਸ ਫਲਾਈਟ ਦੇ ਵਿੱਚੋਂ ਜਿਹੜੀ ਕ੍ਰੈਸ਼ ਹੋਈ ਆ 12 ਜੂਨ ਨੂੰ, ਉਹ ਸੀ ਵਿਸ਼ਵਾਸ ਕੁਮਾਰ। ਉਹ ਵੀ ਇਸੇ ਹੀ ਪਿੰਡ ਦਾ ਰਹਿਣ ਵਾਲਾ ਸੀਗਾ ਜਿਸ ਪਿੰਡ ਦੇ ਇਹ ਬਾਕੀ ਨੌਜਵਾਨ ਸੀ। ਵਿਸ਼ਵਾਸ ਕੁਮਾਰ ਤੋਂ ਇਲਾਵਾ ਉਸ ਦਾ ਭਰਾ ਵੀ ਇਸ ਫਲਾਈਟ ਦੇ ਵਿੱਚ ਸੀ, ਜੋ ਕਿ ਇਸ ਪਲੇਨ ਕ੍ਰੈਸ਼ ਦੇ ਵਿੱਚ ਮਾਰਿਆ ਗਿਆ। ਪਰ ਵਿਸ਼ਵਾਸ ਕੁਮਾਰ ਦੀ ਕਿਸਮਤ ਚੰਗੀ ਸੀ ਕਿ ਇਹ ਇਸ ਪਲੇਨ ਕ੍ਰੈਸ਼ ਦੇ ਵਿੱਚੋਂ ਬਚ ਗਏ। ਇਸ ਪਿੰਡ ਦਾ ਨਾਮ ਹੈ ਜੀ ਬੁਚਾੜਵਾੜਾ। ਬੁਚਾੜਵਾੜਾ ਪਿੰਡ ਦੇ ਜਿਹੜੇ ਨੌਜਵਾਨ ਹੈਗੇ, ਇਹ ਲੰਡਨ ਰਹਿੰਦੇ ਸੀਗੇ ਤੇ ਲੰਡਨ ਤੋਂ ਛੁੱਟੀਆਂ ਕੱਟਣ ਵਾਸਤੇ, ਯੂਕੇ ਤੋਂ ਛੁੱਟੀਆਂ ਕੱਟਣ ਵਾਸਤੇ ਜਿਹੜੇ ਹੈਗੇ ਆਪਣੇ ਪਿੰਡ ਵਾਪਸ ਆਏ ਸੀ। ਜ਼ਰੂਰੀ ਨਹੀਂ ਹੈ ਕਿ 9 ਦੇ 9 ਨੌਜਵਾਨ ਜਿਹੜੇ ਹੈਗੇ ਇੱਕ ਦੂਜੇ ਨੂੰ ਜਾਣਦੇ ਹੋਣ। ਹੁਣ ਇੱਥੇ ਇਹ ਸਵਾਲ ਉੱਠਦਾ ਹੈ ਕਿ 9 ਦੇ 9 ਜਿਹੜੇ ਹੈਗੇ ਲੰਡਨ ਕੀ ਕਰਦੇ ਸੀਗੇ, ਜਾਂ ਇਸ ਏਰੀਆ ਦੀ ਜਿਹੜੀ ਹੈਗੀ ਆਪਾਂ ਥੋੜਾ ਜਿਹਾ ਜਿਹੜਾ ਹਿਸਟਰੀ ਨੂੰ ਦੇਖਦੇ ਆਂਗੇ ਤੇ ਸਾਨੂੰ ਸਮਝ ਲੱਗੂਗਾ ਕਿ ਇਹ 9 ਨੌਜਵਾਨ ਜਿਹੜੇ ਹੈਗੇ ਏਅਰ ਇੰਡੀਆ ਦੀ AI 171 ਫਲਾਈਟ ਦੇ ਵਿੱਚ ਕੀ ਕਰ ਰਹੇ ਸੀ। ਗੋਆ ਸਟੇਟ ਜਿਹੜੀ ਹੈਗੀ ਉਹ 16ਵੀਂ ਸਦੀ ਤੋਂ ਲੈ ਕੇ 1961 ਤੱਕ ਪੁਰਤਗਾਲ ਦੇ ਥੱਲੇ ਸੀਗੀ, ਪੁਰਤਗਾਲ ਦੇ ਰਾਜ ਦੇ ਥੱਲੇ ਸੀਗੀ। ਇੰਡੀਆ ਭਾਵੇਂ 1947 ਦੇ ਵਿੱਚ ਆਜ਼ਾਦ ਹੋ ਗਿਆ ਸੀ, ਪਰ ਗੋਆ ਸਟੇਟ ਨੂੰ ਜਿਹੜਾ ਹੈਗਾ ਇੰਡੀਅਨ ਗਵਰਨਮੈਂਟ, ਇੰਡੀਅਨ ਆਰਮੀ ਦੇ ਵੱਲੋਂ ਹਮਲਾ ਕਰਕੇ 1961 ਦੇ ਵਿੱਚ ਆਜ਼ਾਦ ਕਰਵਾਇਆ ਗਿਆ ਸੀ। ਇੰਡੀਆ ਦੀ ਇਕਲੌਤੀ ਐਸੀ ਸਟੇਟ ਸੀਗੀ ਜਿਸ ਨੂੰ ਜਿਹੜਾ ਹੈਗਾ ਇੰਡੀਆ ਦੀ ਆਜ਼ਾਦੀ ਤੋਂ ਬਾਅਦ ਆਜ਼ਾਦ ਕਰਵਾਇਆ ਗਿਆ। ਇੰਨੇ ਜ਼ਿਆਦਾ ਸਾਲ ਪੁਰਤਗਾਲ ਦਾ ਗੋਆ ਦੇ ਉੱਪਰ ਰਾਜ ਹੋਣ ਦੇ ਕਾਰਨ ਪੁਰਤਗਾਲ ਗਵਰਨਮੈਂਟ ਜਿਹੜੀ ਹੈਗੀ ਗੋਆ ਦੇ ਏਰੀਆ ਦੇ ਜਿਹੜੇ ਲੋਕ ਹੈਗੇ ਉਹਨਾਂ ਨੂੰ ਪੁਰਤਗਾਲ ਦੀ ਸਿਟੀਜ਼ਨਸ਼ਿਪ ਦਿੰਦੀ ਹੈਗੀ। ਇਸ ਕਰਕੇ ਇੱਥੋਂ ਦੇ ਰਹਿਣ ਵਾਲੇ ਲੋਕ ਕੀ ਕਰਦੇ ਨੇ, ਕੰਮਕਾਰ ਦੀ ਭਾਲ ਦੇ ਵਿੱਚ ਪੁਰਤਗਾਲ ਜਾਂਦੇ ਨੇ, ਉੱਥੇ ਕੁਝ ਸਮਾਂ ਲਗਾ ਕੇ ਉੱਥੋਂ ਜਿਹੜੀ ਆ ਪੁਰਤਗਾਲ ਦੀ ਸਿਟੀਜ਼ਨਸ਼ਿਪ ਲੈ ਕੇ ਫਿਰ ਇੰਗਲੈਂਡ ਮੂਵ ਹੋ ਜਾਂਦੇ ਨੇ ਤੇ ਇੰਗਲੈਂਡ ਦੇ ਵਿੱਚ ਵੀ ਜਾ ਕੇ ਸਿਟੀਜ਼ਨ ਲੈ ਕੇ ਉੱਥੇ ਰਹਿਣ ਲੱਗ ਪੈਂਦੇ ਨੇ। ਇਹੋ ਸੇਮ ਜਿਹੜੀ ਚੀਜ਼ ਹੈਗੀ ਇਹਨਾਂ 9 ਮੁੰਡਿਆਂ ਦੇ ਨਾਲ ਹੋਈ ਹੈਗੀ, ਜਿਹੜੀ ਬੁਚਾੜਵਾੜਾ ਪਿੰਡ ਦੇ ਇਹ 9 ਮੁੰਡੇ AI 171 ਫਲਾਈਟ ਦੇ ਵਿੱਚ ਅਹਿਮਦਾਬਾਦ ਤੋਂ ਲੰਡਨ ਜਾ ਰਹੇ ਸੀ। ਇਹ ਲੋਕ ਆਪਣੇ ਘਰ ਛੁੱਟੀਆਂ ਕੱਟਣ ਆਏ ਸੀ, ਆਪਣੇ ਪਰਿਵਾਰ ਨੂੰ ਮਿਲਣ ਆਏ ਸੀ ਤੇ ਉਸ ਤੋਂ ਬਾਅਦ ਜਿਹੜਾ ਆ 12 ਜੂਨ ਨੂੰ ਇਹਨਾਂ ਨੇ ਅਹਿਮਦਾਬਾਦ ਤੋਂ ਫਲਾਈਟ ਲੈ ਕੇ ਲੰਡਨ ਵਾਪਸ ਜਾਣਾ ਸੀ। ਤੇ ਇਸ ਪਿੰਡ ਦੀ ਕਿਸਮਤ ਮਾੜੀ ਸੀ ਕਿ ਇਸ ਪਿੰਡ ਦੇ 9 ਮੁੰਡੇ ਜਿਹੜੇ ਆ ਇੱਕੋ ਹੀ ਫਲਾਈਟ ਦੇ ਵਿੱਚ ਪਲੇਨ ਕ੍ਰੈਸ਼ ਹੋਣ ਦੇ ਕਾਰਨ ਮਾਰੇ ਗਏ।